ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਤਰਲੋਚਨ ਸਿੰਘ ਸੋਲ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਤੋਂ ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਬੇਦਬੀ ਹੋ ਰਹੀ ਆ ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ ਤੇ ਜਦੋਂ ਆਣ ਕੇ ਉਹ ਦੁਕਾਨ ਖਲਾਈ ਆ ਮਾਲਕੀ ਹੋਈ ਆ ਤੇ ਬੜੀ ਮਾਨ ਨੂੰ ਭਾਰੀ ਠੇਸ ਪਹੁੰਚੀ ਆ ਤੇ ਇਹਦੇ ਵਿੱਚ ਇਹ ਸਮਝਦਿਆਂ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਫੇਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਆਂ ਵੀ ਅਸੀਂ ਪ੍ਰਚਾਰ ਕਰਦੇ ਆਂ ਜਾਂ ਅਸੀਂ ਹੋਰ ਨਾ ਥਾਵਾਂ ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਆਂ ਸਾਡੇ ਪ੍ਰਚਾਰਕ ਸਿੰਘ ਨੇ ਦੱਸੋ ਸਾਡੇ ਆਸਰਾਣੇ ਥੱਲੇ ਆਹ ਕੁਝ ਹੋ ਰਿਹਾ ਇੰਨੀ ਬੇਦਬੀ ਹੋ ਰਹੀ ਆ ਇਹ ਇੱਕ ਬੜਾ ਵੱਡਾ ਸਵਾਲੀਆ ਚੈਨ ਹੈ ਇਹਨਾਂ ਤੇ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਾ ਸਭ ਦੇ ਜ਼ਹੀਦਾਰ ਵੀ ਆ ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੇ ਬਿਲਕੁਲ ਧਿਆਨ ਨਹੀਂ ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ ਤੇ ਜਾਰੀ ਕਰਦੇ ਆ ਥੋੜੇ ਦਿਨੋਂ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ ਇਹ ਸਿੰਘ ਸਾਹਿਬ ਦਾ ਬਿਆਨ ਆ ਆ ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ ਹੁਕਮਨਾਮੇ ਸੰਦੇਸ਼ ਜਾਰੀ ਕਰਤੇ ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ ਨਾ ਇਹ ਕਾਰਜ ਕਰ ਰਹੇ ਆ ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ ਕਾਰੋਬਾਰ ਕਰਨ ਵਾਲੇ ਧਰਮ ਦੇਣਾ ਦੇ ਕਾਰੋਬਾਰ ਕਰਨ ਵਾਲੇ ਲੋਕ ਆ ਉਹ ਇਹ ਐ ਕਰਕੇ ਇਹ ਬੇਦਬੀਆਂ ਕਰ ਰਹੇ ਆ ਜਿਨ੍ਹਾਂ ਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ ਥੋੜੀ ਜੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮਗਰੀ ਸੰਤ ਸੰਪੂਰਨ ਸਿੰਘਾਣਾ ਵਾਲੋਂ ਸੰਗਤਾਂ ਦੇ ਭੇਟ ਕਰ ਲਈ ਦਿਖੀ ਉਹ ਸਾਰੀ ਸਮਗਰੀ ਜਿਹੜੀ ਆ ਇੱਥੇ ਇੱਕ ਲਿਮਾਰੀ ਦੇ ਵਿੱਚ ਆ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ 1988 ਤੋਂ ਲੈ ਕੇ ਉਹਨਾਂ ਦਾ ਜੀਵਨ ਆਪਣਾ ਉਹਨਾਂ ਦੀਆਂ ਆਪਣੀਆਂ ਹੱਥ ਲੋਕ ਲਿਖਤੀ ਜਿਹੜੀਆਂ ਵਸਤਵਾਂ ਸੀ ਜੋ ਗੁਰਬਾਣੀ ਦੀਆਂ ਪੋਥੀਆਂ ਉਹ ਅਸੀਂ ਇਤਰਾ ਸਾਨੂੰ ਮਿਲਣੀਆਂ ਜਿਨ੍ਹਾਂ ਨੂੰ ਸਿਉਂਕ ਲੱਗੀ ਆ ਇਹੋ ਜਿਹੇ ਨਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ ਤੇ ਪ੍ਰਸ਼ਾਸਨ ਧਿਆਨ ਚ ਆਪਣੇ ਚ ਲਿਆਵੇ ਤੇ ਕਾਰਵਾਈ ਕਰੇ ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ ਖਾਲਸਾ ਜੀ ਇਹ ਕਰਕੇ ਬੇਨਤੀ ਸਾਰਿਆਂ ਨੂੰ ਕਿ ਆਪਾਂ ਗੁਰਬਾਣੀ ਦਾ ਅਤਿ ਸਤਿਕਾਰ ਕਰ ਲਈ ਮਹਾਰਾ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ ਸਤਵੇਂ ਪਾਤਸ਼ਾਹ ਦੇ ਬਜਨ ਹੈ ਜਿਨਾਂ ਪੈ ਆਦਬਨਾ ਬਾਣੀ ਧਾਰਾਂ ਜਾਨੋ ਸੋ ਸਿੱਖ ਨਹੀਂ ਹਮਾਰਾ ਇਹੋ ਜਿਹੇ ਨੂੰ ਸਿੱਖ ਦੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਨਰਾਤਰੀ ਕਰਨ ਵਾਲੇ ਆ ਮੁੜ ਕੇ ਇਹੋ ਜਿਹੇ ਲੋਕ ਕੀੜੇ ਪੈ ਪੈ ਮਰਦੇ ਆ ਆਪਾਂ ਵੇਖੇ ਵੀ ਆ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ ਹੋਣੇ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮੀ ਤਕਸਾਲ ਦੇ ਸਪੋਰਟ ਕਰਨੀ ਆ ਸਤਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ ਤੇ ਉਹ ਪੋਥੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਕਰਾਉਣੀ ਆ ਕਾਨੂੰਨੀ ਕਾਰਵਾਈ ਉਹਨਾਂ ਦੁਸ਼ਟਾਂ ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ ਉਹਨਾਂ ਤੇ ਕਰਾਉਣੀ ਆ ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ ਜਿਹੜਾ ਉਹਨਾਂ ਦੇ ਟਾਈਮ ਦਾ ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ ਸੋ ਖਾਲਸਾ ਜੀ ਹੱਦ ਕੋਈ ਨਹੀਂ ਜੀ ਇਹ ਬਰਦਾਸ਼ਤ ਹੁੰਦਾ ਸਾਨੂੰ ਜਾਂਦੇ ਅੱਗ ਲਾ ਕੇ ਬਾਹਰ ਅਸੀਂ ਨਿਕਲਦੇ ਤੇ ਮਾਰ ਦੋ ਸਾਨੂੰ ਆਏ ਦਿਨ ਹੱਦ ਕੋਈ ਨਹੀਂ ਜੀ ਜੀਆ ਜਾਂਦਾ ਬਾਬਾ ਜੀ ਪ੍ਰਸ਼ਾਸਨ ਨੇ ਪਹਿਲੇ ਸਮੇਂ ਤੋਂ ਆਪਾਂ ਵੇਖਿਆ ਵਾ ਪਿੱਛ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ ਬੇਅਦਬੀਆਂ ਹੁੰਦੀਆਂ ਰਹੀਆਂ ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ ਕਾਰਵਾਈ ਕਰ ਦਿੰਦਾ ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ ਪਹਿਲਾਂ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਣ ਕੇ ਕਰਨਗੇ ਉਹਨਾਂ ਦਾ ਕੰਮ ਬੰਦਾ ਕੀ ਗੱਲ ਦਮਦ ਮੀਟਿੰਗ ਸਾਲ ਦਾ ਨਹੀਂ ਬੰਦਾ ਜਿੱਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ ਕਿਉਂਕਿ ਮੈਂ ਜਿੰਨੇ ਪਾਠੀਓ ਸਾਡੇ ਕੋਲ ਲੱਗਦੇ ਚੋਰ ਬਰਦਾਸ਼ ਸਾਡੇ ਕੋਲ ਸੰਥਿਆ ਕਰਦੇ ਆ ਦਮਦ ਮੀਟਿੰਗ ਸਾਲ ਦਾ ਕੋਈ ਫਰਜ਼ ਨਹੀਂ ਸਿਰਫ ਸ਼੍ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ ਆਪਾਂ ਆਪਾਂ ਭਾਜੀ ਇਹ ਚੀਜ਼ ਦੀਏ ਬਰਦਾਸ਼ਤ ਕਰਨ ਤਾਂ ਜੇ ਆਪਾਂ ਇਹਨਾਂ ਲੋਕਾਂ ਦੇ ਉੱਤੇ ਅਜੇ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ ਪਹਿਲਾਂ ਆਪਾਂ ਸਤੂ ਦੀ ਗਲੀ ਸੰਤ ਭਾਈ ਮਨੀ ਸਿੰਘ ਉਹਨਾਂ ਦੀ ਟਕਸਾਲ ਦੇ ਵਿੱਚ ਜਿਹੜਾ ਕੀ ਨਾ ਅਸੀਂ ਉਹਦਾ ਮੱਖਣ ਸਿੰਘ ਮੱਖਣ ਸਿੰਘ ਵੀ ਬੀ ਕਰ ਰਿਹਾ ਸੀ ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ ਸਰੂਪਾ ਨੂੰ ਸ਼ੌਂਕ ਲੱਗੀ ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟਿਕ ਜਿਹੜੀ ਸੰਗਤਾਂ ਦੇ ਸਪੁਰਦਤ ਕੀਤੀ ਸੀ ਲਿਖ ਕੇ ਉਹ ਸਟਿਕ ਦੇ ਖਰੜੇ ਸਾਨੂੰ ਉੱਥੋਂ ਮਿਲੇ ਫਿਰ ਸਰੂਪਾ ਨੂੰ ਉੱਥੋਂ ਬੇਦਬੀ ਹੋਈ ਮਿਲਦੀ ਹੈ ਅਗਲੇ ਦਿਨ ਸਰੋ ਮੈਲੀ ਕਮੇਟੀ ਦਾ ਬਿਆਨ ਆਉਂਦਾ ਇਹ ਜਿਹੜੀ ਜਿਹੜੇ ਸਰੂਪ ਆ ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਰ ਸਤਕਾਰ ਕਮੇਟੀਆਂ ਨੂੰ ਨਾਟਕਸਾਲ ਨੂੰ ਇਹਦਾ ਅਧਿਕਾਰ ਸਾਨੂੰ ਉਹ ਸਾਰੇ ਸਰੂਪ ਤੇ ਸਾਰੀ ਉਥੋਂ ਸਮਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ ਉਹ ਸਾਰੀ ਸਰੌਣੀ ਕਹਿੰਦੀ ਹੈ ਉਹ ਪਹਿਲਾ ਸਾਡਾ ਉਹੀ ਕਾਰਵਾਈ ਦੂਜੀ ਕਾਰਵਾਈ ਇਹ ਆ ਤੀਜੀ ਬਾਬਾ ਜੀ ਅਸੀਂ ਲਾਗ ਲਾ ਕੇ ਜਿੰਨੇ ਵੀ ਅਸੀਂ ਸਾਰਿਆਂ ਤੇ ਜਾਣਾਂ ਦੇ ਸਾਰਿਆਂ ਤੇ ਕਾਰਵਾਈ ਆਪਾਂ ਆਪਣੇ ਤਰੀਕੇ ਨਾਲ ਕਰਾਂਗੇ ਸੋ ਸਤਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਇਹਨੂੰ ਦੱਸਣਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ ਉਦੋਂ ਅਸੀਂ ਦੇਖਦੇ ਹੋਏ ਮੈਂ ਐਚ ਐਚਓ ਸੀਡ ਵੀਜਨ ਨਿਰਜ ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ ਇੱਥੇ ਇੱਕ ਦੁਕਾਨ ਸੀਗੀ ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ ਤਾਲਾ ਤੜਵਾ ਕੇ ਤਾਲਾ ਉਹਦੇ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਹਿਬਾਨਾ ਨੇ ਆਪਣਾ ਉਹ ਚੈੱਕ ਕੀਤਾ ਆ ਉਦੇ ਵਿੱਚ ਥੋੜੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁੜਕਾ ਸਾਹਿਬ ਮਿਲੇ ਨੇ ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ। ਹਾਂਜੀ ਉਹ ਵੈਰੀਫਾਈ ਕਰ ਰਹੇ ਉਹ ਵੈਰੀਫਾਈ ਕਰ ਰਹੇ ਨੇ। ਇਹਨੂੰ ਦੁਕਾਨ ਦਾ ਓਨਰ ਆਇਆ। ਅਸੀਂ ਵੈਰੀਫਾਈ ਕਰ ਰਹੇ ਹਾਂ। ਕਿੰਨੇ ਗੁੜਕਾ ਸਾਹਿਬ ਮਿਲੇ ਨੇ? ਹਲੇ ਉਹਦੀ ਉਹਦੀ ਚੱਲਣ ਡਿਆ ਹਲੇ ਹਲੇ ਗਿਣਤੀ ਚੱਲਣ ਡਿਆ। ਅਸੀਂ ਦੇਖੋ ਜੀ ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ।